ਲੋ ਆਓ
ਮੈਨੂੰ ਯਾਰ ਪਰਾਂ ਕਰਕੇ ਰਾਹ ਪਾ ਦਿੰਦਾ ਬੱਕਰਾ ਯਾਰ
ਲਓ ਕਿੰਨੇ ਦੰਦ ਹੋ ਗਏ ਬਾਈ ਇਹ? ਹੈ ਬਾਈ? ਦੰਦ ਕਿੰਨੇ ਆ ਇਹ?
ਲੋ ਆ ਜੀ
ਦੋ ਦੰਦ ਆ ਬਾਈ ਬੱਕਰਾ।
ਲਓ ਜੀ
ਮੁੱਲ ਕੀ ਕਰਿਆ?
ਮਤਲਬ 45000 ਰੁਪਏ ਹੋ ਰਿਹਾ ਜੀ
45000 ਮੁੱਲ ਕਰਿਆ ਬਾਈ।
ਆ ਸਾਰੀ ਗੱਲ ਪਾ ਲਈ ਉਹਦਾ ਉਹਦਾ ਬਸ ਮਗਰ ਪੰਦਾ ਡਾਂਗ ਲੱਗ ਯਾਰ।
ਤੂੰ ਵੀ ਸਾਈ ਕੱਢ ਕੇ ਫੜਾ ਤੂੰ ਲਾ ਕੋਈ
ਤੇ ਕੁਛ ਨਹੀਂ ਕਹਿੰਦਾ
ਸਹੀ ਦਾ ਕਢਾ ਲੈਣਾ ਸਹੀ ਦਾ ਕੋਈ ਗੱਲ ਨਹੀਂ।
ਬੋਲ ਬੋਲ ਆ ਬੂਟੇ ਇੱਧਰ।
ਕੋਈ ਲੱਗ ਲਿਆ ਉਹਦੇ ਮੁੱਲ ਉਹਨਾਂ ਨੇ ਪਹੁੰਚਣਾ ਨਹੀਂ ਉੱਥੇ ਤਾਂ ਹੀ ਉਹ ਕਹਿੰਦਾ।
ਉਹ ਰਹਿਣ ਦੇ ਫਿਰ ਕਾਹਨੂੰ ਫਿਰ ਮੁੱਲ ਨਾ ਦੇੜ
ਨਹੀਂ ਗੱਲ ਪੱਕੀ ਕਰ ਯਾਰ ਜੇ ਲੈਣਾ
ਲੈ ਲੈ ਯਾਰ
ਉਹ ਬੱਕੇ ਤੂੰ ਵੀ ਤੂੰ ਵੀ ਮੁੜ ਜਾ ਹੁਣ।
ਕੱਚੀਆਂ ਗੱਲਾਂ ਦਾ ਕੀ ਫਾਇਦਾ ਮੈਂ
ਹਾਂ।
ਮੈਂ ਤੈਨੂੰ ਦੱਸਿਆ ਮੈਂ ਤਾਂ ਮੁੜ ਰਿਹਾ ਤਾਂ
ਜੇ ਇੱਥੇ ਦਾ ਯਾਰ ਇਹ ਮਾਰੇ ਵੀ ਯਾਰ ਲੱਡੂ ਇਹ ਵੀ ਖਬਰ ਤੇ ਯਾਰ।
ਹੈ ਥੱਪੜ ਤੇ ਲੱਡੂ ਚੱਲ ਨਾ ਲਟਾ ਫਿਰ।
ਹਾਂ ਇਹ ਵੀ ਲੱਡੂ ਯਾਰ। ਨਹੀਂ ਇੱਕ ਬੰਦੇ ਦਾ ਭਰਾ ਹੈ ਦੇਖੋ ਵੀ ਵੀ ਮੇਰਾ ਢਿੱਡ ਭਰ ਜੇ।
ਆਹੋ ਉਹ ਤਾਂ ਠੀਕ ਆ ਗੱਲ ਚੀਜ਼ ਯਾਰ ਚੀਜ਼ ਦਾ ਹੀ ਮੁੱਲ ਮੰਗਿਆ ਜਾਂਦਾ ਜੇ ਚੀਜ਼ ਹੈਗੀ ਆ ਤਾਂ ਹੀ ਮੰਗਣੇ ਆਪਾਂ ਫੇਰ।
ਨਹੀਂ ਇੱਕ ਗੱਲ ਹੈ ਹੁੰਦੀ ਨਾ ਵੀ ਮੁੜ ਕੇ ਮੇਰਾ ਢਿੱਡ ਭਰ ਜੇ ਤੇ ਅਗਲਾ ਮਰ ਜੇ।
ਆਹੋ, ਉਹ ਤਾਂ ਠੀਕ ਆ ਗੱਲ
ਦੋਨਾਂ ਦਾ ਮਰਨਾ ਪਿਆ ਕਹਿੰਦਾ ਵੀ ਇੱਕੋ ਜਿਹੇ ਰਹਿਣ ਯਾਰ
ਹੂੰ ਆਹੋ ਉਹ ਤਾਂ ਠੀਕ ਆ ਗੱਲ ਤੇਰੀ।
ਹੈਂ
ਇੱਧਰ ਵੜ ਗਿਆ
ਲੈ ਭਾਈ ਯਾਰ ਬਾਪਾ
ਨਹੀਂ ਬਸ ਤਾਂ ਹੁੰਦਾ ਤੇ ਤੂੰ ਵਧੀਆ
ਖੜ ਜਾ ਇਹ ਖੜ ਜਾ ਹੁਣ ਵੀ ਲੜ
ਹਰ ਪੱਕੇ ਦਾ ਪਤਾ ਲੱਗੇ ਨਾ ਤਾਂ ਹੀ ਆ।
ਨਹੀਂ ਗਾਹ ਨਾ ਜਾ ਫਿਰ ਆਪਾਂ ਇੰਨਾ ਲਾਉਂਦੇ ਨਹੀਂ ਹੋਰ
ਇਹ ਗਿਣਦੇ ਹੀ ਨਹੀਂ ਯਾਰ ਬੱਕਰਾ ਕੋਈ ਗੱਲ ਨਹੀਂ
ਦਿੰਦਾ ਤਾਂ ਹੈ ਨਹੀਂ
ਨਹੀਂ ਦੇਣ ਵਾਲੀ ਗੱਲ ਨਹੀਂ ਆ ਦੇਣ ਤੋਂ ਬੰਦਾ
ਐ ਵੀ ਕੋਈ ਮੇਰੇ ਬੱਕਰੇ ਮੁੱਲ ਲੱਗਣੀ ਮੰਡੀ ਤੇ
ਹੂੰ ਆਹ ਠੀਕ ਆ ਗੱਲ।
ਖਾਈਏ ਬੱਕਰਾ ਦੇਣਾ।
ਨਹੀਂ।
ਪਰ ਚਾਚਾ ਉਹ ਵੀ ਪਾਣਾ
ਖੜ ਜਾ ਇੱਕ ਮਿੰਟ ਖੜ ਜਾ ਮਾੜਾ ਮੈਨੂੰ
ਉਹ ਕਾਹਨੂੰ ਪਾਰੇ
ਕੋਈ ਨਹੀਂ ਜਿੰਨਾ ਤੇਰੀ ਸਮਝ ਆ ਹੋਈ ਸਮਝ ਹੈ
ਹੈ ਕਿੰਨੇ
ਹਾਂ।
ਨਹੀਂ ਦੋ ਘੱਟ ਕਰ ਲਾ ਕਿਉਂ ਵੀ ਠੀਕ ਨਹੀਂ ਹਾਂ ਜੇ ਉਹੀ ਗੱਲ ਤੇ ਆਉਣਾ
ਨਾ ਸੁਣ ਜਾਂ ਤੂੰ ਛੱਡ ਕੇ ਯਾਰ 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 ਵੀ ਥੱਲੇ ਆ ਜਾ ਜੇ ਬੱਕਰਾ ਦੇਣਾ ਯਾਰ
ਨਹੀਂ ਠੀਕ
ਪੰਜਾਬੀ ਆ ਯਾਰ ਯਾਰ ਮੈਂ ਵੀ ਛੱਡ ਯਾਰ ਗੱਲਾਂ ਯਾਰ।
ਨਹੀਂ ਦੇਣਾ
ਪੰਜਾਬੀ ਚ ਕਿਹਾ ਉਹਨੇ ਸਦੀਕ ਨੇ ਵੀ 30 ਤੋਂ ਥੱਲੇ ਆ ਕੇ ਦੇ।
ਹਾਂ
ਨਹੀਂ ਠੀਕ ਆ ਗੱਲ ਨਹੀਂ
ਵੀ ਯਾਰ ਯਾਰ ਇਹ ਵੀ ਕਾਰੋਬਾਰ ਬੰਦਾ ਯਾਰ ਥੋੜੀ ਫਿਰ ਤੁਸੀਂ ਉਹਦੀ ਰੋਟੀ ਕਮਾ ਲੂਗਾ ਜੀ।
ਬਾ ਫਿਰ ਕੋਈ ਗੱਲ ਨਹੀਂ
ਇਹ ਦੀ ਰੋਟੀ ਕਮਾ ਲੂ।
ਰੋਟੀ ਤਾਂ ਪੱਲਿਓਂ ਲੈ ਕੇ ਜਾਊ ਇਹ ਕਮਾਉਣ ਵਾਲੀ ਤਾਂ ਕਿੱਥੇ ਨਹੀਂ ਹੈਗੀ ਜਿਹੜੇ ਹਿਸਾਬ ਨਾਲ ਕਹਿਣਾ ਤੂੰ ਉਹ ਵੀ।
ਇਹਦਾ ਵੀ ਪੱਲ ਜਾਂਦੀ ਆ ਜਾਂ ਇਹਦਾ ਯਾਰ ਇਹਦਾ ਸਾਰਾ ਕੁਝ ਜਾਂਦਾ ਹੁੰਦਾ ਹੈ ਜਿਹਦੇ ਕਿਸੇ ਟਾਈਮ ਕੋਈ ਪੂਰੇ ਵੀ ਕਰ ਜਾਂਦਾ ਹੈ, ਕੋਈ ਪਸ਼ੂ ਮੇਰਾ ਹੱਥ ਹਜ਼ਾਰ ਦੇ ਵੀ ਜਾਂਦਾ ਹੈ।
ਬਸ ਫਿਰ ਆਹੋ ਤਾਂ ਠੀਕ ਆ ਗੱਲ। ਹਾਂ
ਇਹਦਾ ਕੋਈ ਟਾਈਮ ਹੁੰਦਾ ਹੈ।
ਇਹ ਟਾਈਮ ਨਾ ਹੁਣ ਸਾਡੇ ਕੱਲ ਟਾਈਮ ਹੀ ਸੀ।
ਹੂੰ
ਹਾਂ।
ਟਾਈਮ ਇਹਨਾਂ ਨੇ ਮੈਂ 45000 ਕਹਿ ਦਿੱਤੀ ਪਾਰਟੀ ਆਈ ਮੇਰੇ ਕੋਲ। ਕਹਿੰਦਾ 60000 ਲੈਣਾ ਬੱਕਰਾ। ਇਹੀ ਬੱਕਰੇ ਦਾ।
ਜਦ ਐ ਨਹੀਂ ਹੈਗਾ।
ਚਲ ਆ ਕੱਲ ਨੂੰ ਪਤਾ ਨਹੀਂ ਪੰਜਾਹ ਦਾ ਵਿਕ ਜਾਊਗਾ।
ਵੀ ਇਹਦਾ ਯਾਰ ਇਹ ਖੜ ਜਾ
ਹਾਂ ਇਹਦਾ ਕਰਮ ਨੇ ਯਾਰ ਖਬਰਾਂ ਕਿੱਥੇ ਵੇਚਣਾ
ਇਹ ਚੌੜੇ ਹੋ ਗਏ।
ਇੱਥੋਂ ਬੱਕਰਾ ਵੇਚ ਗਿਆ।
ਹੂੰ ਇਹ ਰੱਖਾ ਹਾਂ ਇਹ ਤਾਂ ਕੋਈ
ਇਹਦੇ ਕਰਮਾਂ ਇੱਥੇ ਜਾ ਕੇ ਨਹੀਂ ਨਫਾ ਮਿਲਣ ਲੱਗ ਜੇ
ਇਹ ਨਫਾ ਹੀ ਮੈਂ ਲਾਇੰਦਾ ਇਹ 50 60 ਦਾ ਟੁੱਟੇ ਹੀ ਨਹੀਂ ਹੈਗੇ।
ਪਤਾ ਨਹੀਂ ਸਹੀ ਗੱਲ ਆ। ਹੂੰ
ਜਾਂਦੀ ਇੱਥੋਂ ਮਾਰਦਾ ਜਾਂ ਨਫਾ ਮਿਲੂਗਾ ਇਹਨੂੰ। ਉਹਦੇ ਇਹਦੇ ਕਰਮ ਨੇ ਯਾਰ।
ਹੂੰ ਆਹ ਇਹ ਤਾਂ ਹੈ ਸਹੀ ਗੱਲ ਆ।
ਹਾਂ ਕੋਈ ਘਾਟਾ ਪਾ ਗਿਆ।
ਹੂੰ।
ਲਾਮੀ ਦੇ ਕਰਮ ਨੇ।
ਆ
ਦੱਸ ਫਿਰ ਸਹੀ ਹੁਣ।
ਬਸ ਦੱਸਤਾ ਮੈਂ ਤੁਹਾਨੂੰ।
ਫੈਕਟਰੀ ਜਾ ਕਰਦਾ ਤੂੰ।
ਨਹੀਂ।
ਹਾਂ।
ਲਾਸਟ ਤੈਨੂੰ ਦੱਸਤਾ ਵੀ ਦੋ ਘੱਟ ਚਾਲੀ ਦਾ ਬਾਕੀਆਂ ਗੱਲਾਂ ਦਾ ਕੀ ਫਾਇਦਾ
ਚਲਾ ਫਿਰ ਮੈਨੂੰ ਪੱਕਾ ਦਵਾ ਫਿਰ ਪੱਕਾ ਦਵਾ ਦੇ
ਹੈਂ
ਕਰ
ਨਹੀਂ ਖੜ ਜਾ ਹੈਂ?
ਨਹੀਂ ਉੱਥੇ ਨਹੀਂ
ਨਾ ਨਹੀਂ ਨਹੀਂ ਨਾ ਦੀ ਯਾਰ
ਹਾਂ ਆ ਠੀਕ ਆ
ਹਾਂ ਬਾਗ ਜੂ ਫਿਰ ਇਹ ਕੋਈ ਨਹੀਂ।
ਮੈਂ ਲੰਘ ਜੂਗਾ ਹਾਂ
ਹਾਂ।
ਆ ਠੀਕ ਆ
ਕੀ ਇਹਦਾ ਬੱਕਰਾ ਹੋ ਗਿਆ ਕੋਈ ਦੇਣਾ ਓਏ ਘੱਟਾ ਬਾਈ ਬੋਲ ਹੁਣ
ਨਹੀਂ
ਹੈਂ
ਨਹੀਂ ਨਹੀਂ
ਕੱਲ ਜੇ ਹੁਣ ਕੁਛ ਮਰਜ਼ੀ ਲੱਗ ਗਿਆ ਯਾਰ
ਇਹ 12 ਨਹੀਂ ਖਾਂਦਾ
ਯਾਰ ਆ ਠੀਕ ਆ ਉਹ ਤਾਂ ਹੈ
ਕੱਲ ਕੱਲ ਨੂੰ ਟਾਈਮ ਪੂਰਾ ਜਿਹੜਾ ਅੱਜ ਜਾਣਾ ਮੈਂ ਜਾ ਹੈ
ਆਹੋ ਇਹ ਤਾਂ ਹੈ
30 ਲੱਗ ਗਿਆ ਵੀਰੇ
ਠੀਕ ਹੈ।
ਜੇ ਤੀਹ ਹਜ਼ਾਰ ਕੇ ਦੇਣਾਗਾ ਲੈਣਾ ਫਿਰ ਪੈਸੇ
ਸਦੀਕ ਨੇ ਸੋਟੀ ਚੱਕ ਲਈ
ਨਹੀਂ ਨਹੀਂ ਨਹੀਂ
ਗਾਣਾ
ਸਦੀਕ ਨੇ ਸੋਟੀ ਚੱਕ ਲਿਆ ਚੱਲੀਏ ਹੁਣ
ਦੇਣਾ ਦੇਖ ਲੈ ਹੁਣ ਬਾਈ
ਨਹੀਂ
ਫੜ ਦੇਖੀ
ਕੱਤੀ ਦਾ ਪਾ
ਨਾ ਬਸ ਰਹਿਣ ਦੇ
ਨਹੀਂ ਨਹੀਂ
35 ਦਾ ਵੀ ਨਹੀਂ ਹੈਗਾ ਤੈਨੂੰ ਕਹਿੰਦੇ
ਖੜ ਜਾ
ਕੀ ਫਾਇਦਾ ਨਹੀਂ
ਆ
ਖੜ ਜਾ ਖੜ ਜਾ ਇੱਕ
ਉਹ ਨਹੀਂ
ਆ ਜਾ ਫਿਰ
ਮਿੰਟ ਖੜ ਜਾ ਉਰੇ ਓਏ
ਲੈ ਕੀ ਫਾਇਦਾ ਕੱਚੀਆਂ ਗੱਲਾਂ ਦਾ ਕੀ
35 ਦਾ ਵੀ ਨਹੀਂ ਹੈਗਾ ਸਿੱਧਾ
ਉਹ ਮੈਂ ਬੁੜੇ ਹੱਕ
ਫਾਇਦਾ
ਮੈਂ 35 ਦਾ ਵੀ ਨਹੀਂ ਹੈਗਾ ਹੁਣ ਹੈਗਾ ਬੱਕਰਾ
ਮਾਰ ਭਾਂ ਰੱਖੇ ਮਜੇ ਲਗਾ ਹੋ ਗਿਆ ਕੱਤੀ ਵੀ ਹੋ ਗਿਆ ਭਾਂ
ਉਹ ਨਹੀਂ
ਹੜ ਹੜ ਹੜ
ਦਾ ਭਾਂ ਦਾ ਮਜਾ ਬਕਰੀ
ਉਹ ਨਹੀਂ ਉਹ ਨਹੀਂ
ਉਹ ਫੜ ਲਾ ਹੁਣ
ਅਰੇ ਚੱਲ
ਉਹ ਨਹੀਂ ਧੱਕਾ ਨਾ ਕਰ ਤੂੰ ਉਹ ਕਾਨੂੰ ਉਹ ਮੰਨਣਾ ਨਾ ਕਰ ਨਹੀਂ ਯਾਰ ਉਹ ਨਹੀਂ ਮਹਾ ਉਹ ਨਹੀਂ ਯਾਰ
ਫੜ ਲਾ ਬੂਟੇ ਫੜ ਲਾ ਵਧੀਆ ਰਹੇਗਾ ਲੋਟ ਆਣ
ਚਾਚਾ ਵਫਾ ਨਹੀਂ ਕਰਦੀ ਹੁੰਦੀ ਚੀਜ਼ ਜਿਹੜੀ ਚੀਜ਼ ਐਵੇਂ ਲੈ ਰਿਹਾ
ਨਹੀਂ ਨਹੀਂ ਧੱਕਾ ਨਾ ਕਰ ਤੂੰ ਧੱਕਾ ਨਾ ਕਰ ਤੂੰ
ਚੱਲ ਆ ਚੱਕੇ ਦਾ ਟਾਈਮ ਨਹੀਂ ਮਿਲਦੀ
ਧੱਕੇ ਦੀ ਬਾਬਾ ਮੈਨੂੰ ਨਹੀਂ ਹੋਊਗਾ
ਪੂਰਾ 31000 ਰੁਪਇਆ ਲੱਗ ਗਿਆ ਪਿੰਡ ਕਿਹੜਾ ਬਾਈ?
ਇਸ ਨੂੰ ਭਰਾਈ
ਕਿਸ
ਆ ਕਰ ਲੋ ਹਜੇ ਨਹੀਂ
ਬੱਕਰੀ ਹੀ ਆ ਕੋਈ ਗੱਲ ਨਹੀਂ ਹਾਂ
ਉਹ ਪੈਸੇ ਲੱਗ ਜਾਣ
ਆ 500 ਨੌ ਦਾ ਕੱਢ ਇਧਰੋਂ
ਇਹ ਕਰਾ ਕੇ ਲਿਆਏਗਾ ਬਾਬੇ ਤੋਂ ਬਾਬੇ ਤੋਂ ਕਰਾ ਕੇ ਲਿਆਇਆ
ਕਰਾ ਕੇ ਲਗਾਏ
ਬਾਬੇ ਦਾ ਨੋਟ
ਬਾਬੇ ਵਾਲੇ ਹੀ ਦਊਂ
ਰਾਜੂ ਕੱਲ ਉੱਥੇ ਪਹੁੰਚਿਆ ਮੁੱਲਾਂ ਕੋਲ
ਹੂੰ ਚੱਲ ਬਾਗਾ ਗੜੇ ਗੁੜੇ ਖਾ ਕੇ ਖੜਾਈਏ
ਬਾਬੇ ਵੀ ਫਿਰਦਾ ਸੀ ਉਹ ਵੀ ਬੱਤੀਆਂ ਕਰੀਆਂ ਪਈਆਂ ਨੇ
32000 ਦਾ ਬੱਕਰਾ
ਨਹੀਂ
ਮੋੜ ਨਾ ਕੋਈ ਕਦਰ ਕਰ
ਕਦਰ ਕਰਦਾ ਮੈਂ ਪੂਰੀ
ਤੂੰ ਆ ਦਾੜੀ ਦੀ ਕਦਰ ਕਰ ਲਾ 10 ਬੰਦਿਆਂ 'ਚ ਖੜਾ
ਕਦਰ ਕਰਕੇ ਹੀ ਕਿਹਾ ਮੈਂ ਇਹਨੂੰ ਇੰਨੇ ਤਾਂ ਹੀ ਚੱਕੇ ਨੇ ਇੰਨੇ ਪੈਸੇ ਪਹਿਲਾਂ ਹੀ ਮੈਂ ਕਦਰ ਚ ਕਰ 12000 ਦੀ ਕਰਤੀ ਸਿੱਧੀ ਉਹ ਦੋ ਘੱਟ 40 ਦਾ ਗਿਆ
ਕਿੰਨੇ ਕਿਹਾ ਤਾ ਕਿੰਨੇ ਕਿਹਾ ਬੱਕਰਾ ਤੂੰ 35000 ਦਾ ਦੇਂਗਾ ਪਤਾ ਮੈਨੂੰ
ਜੇ ਪਤਾ ਫਿਰ ਤਾਂ ਲੋੜ ਹੀ ਨਹੀਂ ਗੱਲ ਕਰਨ ਦੀ ਫਿਰ ਮੁੱਕ ਗਈ
ਉਹ ਚੱਲਦਾ ਨਹੀਂ ਯਾਰ ਬੰਦਾ ਜਦੋਂ
ਉਹ ਕਹਾ ਉਹ ਮਰਦਾ
ਕਿਉਂ ਬਈ ਜੇ ਆ ਗੱਲ ਆ ਫਿਰ ਜੇ ਆਹੀ ਗੱਲ ਆ
ਉਹ ਕਹਿੰਦਾ ਮੈਂ ਕੋ
ਓਏ ਉਹ
ਜੇ
ਉੱਡ ਮੁੜ ਯਾਰ
ਮਰਦਾ
ਆ ਗੱਲ ਆ ਫਿਰ ਠੀਕ ਆ ਬਸ ਫਿਰ ਤਾਂ ਮੁੱਕੀ ਮੁਕਾਈ ਉਹ ਫਿਰ ਗੱਲ ਸਹੀ ਹੂੰ ਆਹ
ਪਰ 2000 ਜੇ ਤੈਨੂੰ ਵੱਧ ਵੀ ਦੇ ਦਾਂਗੇ ਤਾਂ ਨਹੀਂ ਕੋਈ ਫਰਕ ਪੈਣਾ ਘੱਟ ਦੇ ਦਾਂਗੇ ਤਾਂ ਨਹੀਂ ਕੋਈ ਫਰਕ ਪੈਣਾ ਇਹ ਹੁੰਦੀ ਆ ਇੱਕ ਪਿਆਰ ਮੁਹੱਬਤ
ਆਹ ਤਾਂ ਹੈ ਸਹੀ ਗੱਲ ਆ ਹੂੰ
ਖੜਿਆਂ ਦੀ ਕੋਈ ਭਾਈਆਂ ਮੰਗ ਕਦਰ ਕਰਦੇ ਬਸ ਤੂੰ ਆਪ ਇੰਨੇ ਪਬਲਿਕ 'ਚ ਖੜਿਆ
ਸੈਂਤੀ ਹਜ਼ਾਰ ਦਾ ਬੱਕਰਾ ਹੈ ਜਮਾਂ ਹੀ ਕਦਰ ਵਾਲੀ ਗੱਲ ਆ ਆ ਠੀਕ ਆ ਗੱਲ
ਉਹ 35 ਦਾ ਤੂੰ ਕਹਿੰਦਾ ਹੀ ਸੀ ਹੁਣ 2000 ਉੱਤੇ ਧਰਤਾ
ਉੱਤੇ ਤਾਂ ਪਹਿਲਾਂ ਹੀ ਧਰਿਆ ਹੋਇਆ ਉਹ ਤਾਂ ਪਹਿਲਾਂ ਹੀ ਰੱਖਿਆ ਹੋਇਆ
ਮਿੱਠੂ ਕੋਈ ਹੈਗੀ ਸ਼ਰਮ
ਇਹ ਕਿਹੜਾ ਤੇਰੇ ਦਿਲ 'ਚ ਲੱਗਦਾ ਅਗਲੇ ਪਤਾ ਲੱਗੇ ਭਈ ਆ ਕੋਈ ਰੱਖਦਾ।
ਹਾਂ ਲੈ 33000 ਦਾ ਬੱਕਰਾ ਦੇ
ਨਹੀਂ
ਸੱਟ ਤਾਂ ਉੱਥੀ ਕਹਿਣਾ ਹੁਣ ਤੂੰ ਮੈਨੂੰ ਸਭ ਤੇਰੀ ਸਭ
ਫੇਰ ਯਾਰ ਲੈ
ਉਹ ਯਾਰ ਫਿਰ ਜਦ ਫਿਰ ਲੱਗੀ ਉਹ ਮੇਰਾ ਨਾਲ ਸ਼ਰਮ ਮਾਰੀ ਜਾਂਦਾ ਆ
ਵੈਬਤ ਪਤਾ ਹੈ
ਪਾਪੜ ਤੁਸੀਂ ਲਾਈ ਤਾਂ ਜਾਂਦੇ ਹੋ, ਮੈਂ ਬੈਂਕ ਪਿੱਛੇ ਚੱਲ ਫਿਰ ਮੈਂ ਵੀ ਤੁਹਾਡੀ ਕਹਿ ਕੋਈ ਲਾ ਲਾ।
ਤੇ ਉਹ ਕਹਿੰਦਾ ਮੰਗਦਾ ਦੇ ਪਰੇ ਕਰ।
ਤੂੰ ਹੁਣ ਮੈਨੂੰ ਐਂ ਦੱਸ ਕੱਲਾ ਇਹਦਾ।
ਤੈਂ ਮੈਨੂੰ ਕਿਹਾ ਸੀ ਨਾ ਵੀ ਮੈਂ ਇੰਨੇ ਪਾਉਣਾ ਜਾ ਕੇ ਮੈਂ ਕਿਹਾ ਪਾ ਦੇ
ਚਲੋ ਤੇ ਵੇੜੋ ਲਵੇ ਲੱਗਿਆ ਮੈਨੂੰ
ਹਟ ਜਾ ਕੋਈ ਛੱਡਦਾ ਜਾ ਉਹ ਬੰਦੇ ਨੂੰ ਆਪਾਂ ਹਜ਼ਾਰ ਕਹਿ ਕੇ ਲਿਆ ਜੀ ਹਜ਼ਾਰ ਪਾਪਾ ਉਹਨੇ ਮੇਰਾ ਮੰਨਦੇ
ਮੈਂ ਤਾਂ ਪੈਸਾ ਮੈਂ ਪਾਉਣ ਲੱਗ ਰਿਹਾ ਤੂੰ ਪਾ ਦੇ ਮੈਂ ਦੇਈ ਦਿੱਤਾ ਹੁਣ ਹੋਰ
500 ਪਾ ਲਓ ਕੋਈ ਚੱਕਰ ਨਹੀਂ ਕਿਉਂ
ਮੁੱਚ ਦੇ ਦੇਗੇ
ਉਹ 2000 ਦਾ ਫਰਕ ਆ
ਉਹ ਮੁੱਚ ਮੈਂ ਬਹੁਤ ਗਿਆ ਵੀਰ ਹੋਰ ਕਿੰਨਾ ਕੁ ਮੁੱਚੀ ਜਾਊਂ ਮੈਨੂੰ ਐਂ ਤਾਂ ਦੱਸ ਦੇ।
ਉਹ ਨਹੀਂ ਆਏ ਨੀ ਭਾਈ ਕੀ ਕਰੀਏ ਹੁਣ
ਫੇਰ
ਚੱਲ ਫਿਰ ਬਹੁਤ ਨਹੀਂ ਯਾਰ ਹੁਣ ਤਾਂ ਤੇਰੀ ਮਰਜ਼ੀ ਹੈ
ਦੇਖ ਲੈ ਕੀ ਹਾਲ ਆ ਹੈਂ
ਲਾਇਆ ਹੁਣ ਹੋਰ ਲੈ ਲਈਏ ਹੋਰ ਲੈ ਲਈਏ ਕੋਈ
ਇਹ ਤਾਂ ਫਿਰ ਲੈਣਾ ਫਿਰ ਕਰਕੇ ਇਹ ਜਦ ਤੱਕ ਤੇਰਾ ਦਿਲ
ਉਹ ਤਾਂ ਮਾਨਾ ਹਾਂ
ਆ ਫੜੀ।
ਆ ਇਹ ਨਾ ਦੇਖ ਹੋ
ਨਾਮ ਕਿਆ
ਵੀਰੇ ਦੇਖ ਤੇ ਤੈਂ ਕਿੰਨਾ ਕਿਹਾ
ਚੈਨਲ ਦਾ ਨਾਮ ਕਿਆ?
ਉਹ ਬਾਈ ਨੇ ਬੇਇੱਜ਼ਤੀ ਕਰਤਾ ਹੋਰ ਹੁਣ ਹੋਰ ਮੈਂ ਕਿੱਥੇ ਚੜ ਜਾ
ਦੱਸਦਾ ਪਿਆ ਖੜ ਜਾ।
ਕੋਈ ਵੀ ਨਹੀਂ ਮੁੜਦਾ।
Arshktv.
ਬੂਟੇ ਗੱਲ ਕੁਛ ਨਹੀਂ 1000 2000 ਦੀ ਉਹ ਗੱਲ ਆ
ਗੱਲ ਹਜ਼ਾਰ ਦੋ ਹਜ਼ਾਰ ਦੀ ਗੱਲ
ਬਸ ਫਿਰ ਮੈਂ ਤਾਂ ਕਹਿਤਾ ਹੁਣ ਕੋਈ ਗੱਲ ਨਹੀਂ
ਲਾ ਕੇ ਪਰੇ ਕਰ ਪਰੇ।
ਹੋਰ ਲਵੇ ਆਓ ਪਤਾ
ਓਏ
ਜਾਂ ਲੈ
ਸਾਨੂੰ ਹੀ ਆ ਵੀ
ਇਹ ਖੜ ਜਾ ਬਈ ਇਹ ਸਾਡੇ ਕਢਾ ਲੈਂਦੇ ਯਾਰ।
ਜੂਗਾ ਜਾਂ ਲੈ ਜਾ ਭਾਜੂ ਉਹ। ਜਾਂ ਭਾਜੂਗਾ ਲੈ ਜਾ ਲੈ ਜੂ
ਜਦੋਂ ਬੱਕਰਾ ਬਣ ਜੂ ਨਹੀਂ ਫਿਰ ਇੱਕ ਛੱਡ ਲਾ ਲੈਂਦੇ।
ਇੱਕ ਸੱਟ ਮਾਰ ਲੈਣ ਦੇ ਕੋਈ ਗੱਲ ਨਹੀਂ ਗੱਲ ਆਪਦੇ
ਸੱਟ ਰਹਿਣ ਦੇ ਮੇਰੇ ਮੇਰੇ ਮਾਰੀ ਜਾਓ ਸੱਟਾਂ।
ਲਾ ਫੜ ਲਾ
ਇਹਦਾ ਰੱਖ ਦੋ
ਕਿਉਂ ਮੇਰੇ ਹੀ ਲੱਗਦੇ ਆ ਜਿਹੜਾ ਇੰਨਾ ਥੱਲੇ ਨੂੰ
ਨਾ
ਲਾ ਹਜ਼ਾਰ ਘੱਟ 35000 ਦਾ ਬੱਕਰਾ ਦੇ ਲੈ ਫੜ ਫੜਾ ਬੱਕਰਾ ਲਾ ਫੜ ਬਾਈ।
ਚੱਲ ਨਿਬੜਿਆ ਬੜਾ ਹਾਂ ਕਾਹਨੂੰ ਐਵੇਂ
ਕਿਉਂ
ਲਾ ਫੜ ਕਾਹਨੂੰ 500 ਰੁਪਏ ਹਜ਼ਾਰ ਪਿੱਛੇ ਲੈ
ਹਾਂ ਹਜ਼ਾਰ ਦੀ ਕਦਰ ਕਰ ਲਈ ਮੰਡੀ ਆ ਹਫਤੇ ਬਾਅਦ ਫੇਰ ਆ ਗਈ
ਨਹੀਂ ਸਾਰੀਆਂ ਸੱਟਾਂ ਮੇਰੀ ਤੂੰ ਇੰਨਾ
ਬਣ ਗਈ ਵੀਡੀਓ ਦੀ।
ਲਓ ਵੀ ਪੂਰਾ ਇਹ ਬੱਕਰਾ 34000 ਦਾ ਹੋ ਗਿਆ।
ਕਿਆ ਪਾਣੀ ਪਿਆ
ਇਹ ਨੋਟ ਚ ਕਰਾਂ ਮਾਤਾ।
ਆਹ ਬਾਈ ਨੇ ਖਰੀਦ ਲਿਆ ਬਾਈ।
ਓਏ ਹੁਣ ਲਾਂਬੇ ਨਾ ਮਾਰ। ਲਾਂਬੇ ਨਾ ਤਾਨੇ ਦੇ ਉਹਨਾਂ ਨੂੰ।
ਦੋ ਘੰਟੇ ਹੋ ਗਏ ਮੱਥਾ ਮਾਰਦੇ ਨੇ ਬੱਕਰੇ ਦੇ ਫਿਰ ਤਾਂ ਇੱਥੇ ਨੂੰ ਉਹ ਨਾ ਲੈ ਤੂੰ ਬੜਾ ਫਿਰ ਵਿੱਚ ਨਾ ਬੋਲੇ ਯਾਰ।
ਆ ਗਰਮੀ ਤਾਂ ਇਹਨੂੰ ਆ ਗਈ
ਇਹ ਨਹੀਂ ਪਤਾ ਹਜ਼ਾਰ ਕਰ ਲਿਆ ਹੋ ਜਾਣਾ ਨਹੀਂ ਪਤਾ ਹਜ਼ਾਰ ਸੱਚ ਹੋ ਜਾਣਾ।
ਇਹ ਕਿਤੇ ਕਿੱਲਾ ਜ਼ਮੀਨ ਦਾ ਪਕਾਉਂਦੀਆਂ ਨੇ।
ਹਾਂ ਕੋਈ ਜੇ ਬਾਹਰ ਜੋ ਮਾਰ ਕੇ ਯਾਰ ਇਹ ਜਦ ਜੇ ਅੜੀ ਕਰ ਗਿਆ ਬੰਦਾ ਉਹ
ਜਦੋਂ ਜਦ ਮਨ ਮੰਨਦਾ ਫਿਰ ਤੂੰ ਯਾਰ ਤੂੰ ਤੂੰ ਰਹਿਣ ਦੇ ਰਹਿਣ ਦੇ ਦੋ ਯਾਰ ਲਵੇ ਨੂੰ ਆ ਆਏ ਨਹੀਂ।
ਦੋਨਾਂ 15000 ਰੁਪਏ ਲੈ ਬਾਈ।
ਬੱਟ ਕੱਢਤੇ ਫਿਰ ਤਾਂ ਤੇਰੇ
ਠੀਕ ਆ ਯਾਰ ਮੁੱਲ ਤਾਂ ਲਾਇਆ ਫਿਰ।
ਇਹ ਹੋਰ ਗਾ ਤੂੰ ਵੱਟ ਕੱਢ ਬੱਕੀ ਜਾਂਦੇ ਨੇ।
ਫਿਰ ਜਾਇਜ਼ ਤਾਂ ਤੂੰ ਮੈਂ ਤਾਂ ਚਲੋ ਜਾਇਜ਼ ਮੰਗ ਲਈ ਤੂੰ ਤੂੰ ਤਾਂ ਮੇਰੇ ਨਾਲ ਮੈਨੂੰ ਲੱਗਦਾ ਉਮਰ ਚ 5-4 ਸਾਲ ਬੜਾ ਹੋਵੇਗਾ।
ਨਾ ਜਾਂ ਮੈਂ ਤਾਂ ਜੇਬ ਨਹੀਂ ਬਈ ਦਾ ਤੂੰ ਗੁੱਸਾ ਕਰ ਗਿਆ ਨਾ।
ਮੈਂ ਤਾਂ ਗਲਤ ਹਾਂ ਮੰਨ ਗਿਆ। ਉਹ ਕੋਈ ਮੇਰੇ ਟੀਵੀ ਵਲਕੇ ਵਾਲੇ ਨੇ ਕਿਲੋ ਕਿਲੋ ਵਾਲੀ ਰੋਹ ਮਾਰ ਜਾਂਦੀ ਹੈ ਸਾਡੇ ਤੇ ਲੈ,
ਨਾ ਨਹੀਂ ਆਏ ਨਹੀਂ ਬਈ ਤੂੰ ਬਸ ਫਿਰ ਜਾਇਜ਼ ਕਿੰਨੇ ਦੇਣੀਆਂ ਨੇ
ਆਹੋ ਇਹਦਾ ਲੜਦਾ ਹੀ ਰਹੂਗਾ ਇਹ
ਕਿਲੋ ਦੁੱਧ ਵਾਲੀ ਹਾਂ।
ਹੈ?
ਕਿਲੋ ਵਾਲੀ ਨੇ ਕਹਿੰਦਾ ਫੈਟ ਘਾਟਾ ਫੇਰ ਇਹ ਕੀ
ਉਹ ਵੀ ਰੋਹ ਮਾਰ ਜਾਂਦੀ ਹੈ ਸਹੀ ਗੱਲ ਆ।
ਨਹੀਂ ਆਏ ਨਹੀਂ ਬਈ ਚੱਲ ਆਪਾਂ ਨਹੀਂ ਇੱਕ ਮਿੰਟ ਦਾ ਬੋਲੇ ਨਹੀਂ ਮੈਂ ਹੀ ਬੋਲਦਾ
ਮੈਂ ਸਾਡਾ ਤਾਂ ਸਮਾਂ ਹਰਖਣ ਵਾਲਾ ਪੁਰਜਾ ਹੀ ਕੱਢਿਆ ਹੋਇਆ। ਉਹ ਮੈਂ ਗੱਲ ਕਰਦਾ ਵੀ ਤੈਂ ਜ- ਮਤਲਬ ਮੈਨੂੰ ਹੋ ਸਕਦਾ ਬੜਾ ਹੋਵੇ ਮੈਂ ਤਾਂ ਗਲਤ ਦੀ ਬੰਦਾ ਜਾਇਜ਼ ਮੰਗ ਲਈ। ਤੂੰ ਤਾਂ ਜਾਇਜ਼
ਮਾਰਦੇ ਪੱਕਾ ਕੱਚਾ ਮਾਰੇ
ਨਹੀਂ ਖੜ ਜਾ ਉਹਦੇ ਘਰ ਨੂੰ ਕਿਹੜਾ ਛਾਣਾ ਆਹ ਕੋ ਬੋਲ
ਓਏ ਸਾਰੇ ਹੀ ਮਾੜੇ ਹੁੰਦੇ ਨੇ ਆਪਦੇ ਘਰ ਨੂੰ ਤੂੰ ਸੌਦਾ ਕਰ
ਸਹੀ ਦੱਸ ਕਿਹੜਾ ਦੇਣੀ ਯਾਰ।
ਮੈਂ ਪੰਜ ਚਾਰ ਸੌ ਘੱਟ ਦੇ ਦੇ ਯਾਰ।
ਤੂੰ ਪੰਜਾ ਹੋਰ ਪਾ ਲੈ ਜਾਂ ਹੋਰ ਪਾ ਲੈ। ਸੋਲਾਂ ਦੇ।
ਕਿਹੜਿਆਂ ਦਾ ਸੌਦਾ?
ਆ ਦੋਨੇ ਪੱਟਾਂ ਦਾ।
ਜਦ ਘੱਟ
ਜ਼ਿਆਦਾ ਘੱਟ ਨੇ। ਇਹ ਤਾਂ ਬਈ ਤੇਰੀ ਮਰਜ਼ੀ ਹੈ ਕੋਈ।
ਠੀਕ।
ਗੁੱਸਾ ਕਿਹੜਾ ਕਾਹਦੇ ਵਿੱਚ।
ਉਹ।
ਜਮੀ ਨਹੀਂ ਗੁੱਸੇ ਵਾਲਾ ਤਾਂ ਪੰਗੀ
ਵੀਰੇ ਕੀ ਮੰਗਿਆ ਤੂੰ?
32000 ਮੰਗਿਆ ਬਾਈ।
32000 ਜੀ
ਬੱਤੀ ਜੇ ਕਹਿੰਦਾ 500 ਘੱਟ ਦੇ ਦੇ ਮੈਂ 1000 ਰੁਪਇਆ ਪਾ ਹੋਰ।
ਸੋਲਾਂ ਦੀਆਂ ਕਰਤੀਆਂ
ਸੋਲਾਂ ਦੀਆਂ ਕਰਤੀਆਂ। ਇਹ ਵਿਚਾਰੇ ਬੋਲੇ ਵੀ ਨਹੀਂ ਹੈਗੇ ਆਹ ਬੜੇ ਨੇ ਬੰਦੇ ਯਾਰ।
ਇਹਦਾ ਠੀਕ
ਧੱਕਾ ਤਾਂ ਹੈਗਾ ਹਜੇ ਬਹੁਤ ਜ਼ਿਆਦਾ ਦੋਨੇ ਧਿਰਾਂ ਦਾ ਹੀ।
ਹਾਂ ਜਿਆਦਾ
ਮਾਲ ਮੁੱਲ ਤੇ ਲਿਆ ਕੇ ਨਿਮੇੜ ਦੇ ਚਿੱਤ ਮੈਨੂੰ ਦੇ ਦੂ ਨਹੀਂ ਨਾ ਸਹੀ।
ਹਾਂ
ਕਿਉਂ ਕਾਲੇ ਰਾਹ ਤਾਂ ਦੇ ਬਈ ਇਹ ਬਾਈ ਵਾਲਾ ਨਜਾਇਜ਼ ਧੱਕਾ ਹੋ ਗਿਆ ਜ਼ਿਆਦਾ ਹੀ
ਜਦ ਕੋਈ ਰਾਹ ਦਾ ਦੇ ਰਾਹ ਤਾਂ ਦੇਵੇ ਨਾ ਮਾੜਾ ਮੋਟਾ। ਨਹੀਂ ਤਾਂ ਹੁਣ ਬੱਤੀ ਬੱਤੀ ਕਰੀ ਜਾਂਦਾ ਕਹਿੰਦਾ 500 ਘੱਟ ਦੇ ਦੇ।
ਉਹ ਚੱਲ ਇਹ ਤਾਂ ਹੁਣ ਯਾਰ ਮੰਗੀ ਜਾਂਦਾ।
ਨਹੀਂ ਆਏ ਨਹੀਂ ਮਾੜਾ ਮੋਟਾ ਮੈਨੂੰ ਰਾਹ ਤਾਂ ਦੇਵੇ ਨਾ ਲੰਘਣ ਨੂੰ।
ਹਾਂ ਵੀ ਲੈ ਵੀ ਸਾਰਾ ਕੁਝ ਛੱਡ ਕੇ ਕਹਿ ਦੇ ਨੂੰ
ਚੱਲ ਤੂੰ ਲੈਣ ਦੇਣ ਦਾ ਦੇ ਯਾਰ
ਬਸ ਯਾਰ 30000 ਰੁਪਇਆ ਦੇ ਦੇ। ਬਸ
ਅੱਛਾ 20000 ਦਾ ਯਾਰ ਆਹ ਫੜ ਖਾਈ ਯਾਰ।
ਹੁਣ ਨਹੀਂ ਕੱਚਾ ਹੈਗਾ ਬਾਈ। ਫਿਰ
ਹੁਣ ਤਾਂ ਸਿਰੇ ਹੀ ਆ ਕੰਮ
ਹਾਂ ਇਹ ਜੇ ਚੱਤ ਮੰਗਦਾ ਰੁਪਈਆ ਕਿਉਂ ਨਾ
ਹੁਣ ਸਿਰੇ ਆ ਦੇਣੀਆਂ
ਨਹੀਂ
ਆ ਖੜੇ ਨੇ ਬੰਦੇ ਯਾਰ ਨਹੀਂ ਤੇਰੀ ਮਰਜ਼ੀ ਆ, ਕਿਹਨੂੰ ਮਰਜ਼ੀ ਵੇਚ ਪਈ
ਨਾ ਦੇਣੀਆਂ ਤੇਰੀ ਇੱਛਾ ਹੈ।
ਨਹੀਂ ਵੀ ਤੇ ਘੱਟ ਨਹੀਂ
ਸਾਡੀ ਦੁਕਾਨ ਤੇ ਆਇਆ ਚਲੋ ਬਈ ਕਹਾ ਕਹਾ 20 ਲਾਤਾ ਬਾਈ।
ਹੁਣ ਸਹੀ ਆ ਬਾਈ।
ਹਾਂ ਸਹੀ ਆ ਮੁੱਲ ਯਾਰ
ਨਹੀਂ ਜੀ।
ਹੁਣ ਕੱਟ ਲੈ ਬਾਈ।
ਹੁਣ ਤਾਂ ਚਲੋ ਇਹਨਾਂ
ਹੁਣ ਤਾਂ
ਇਹ ਵਿਚਾਰੇ ਬੋਲੇ ਨਹੀਂ ਯਾਰ ਹੈਗੇ ਯਾਰ।
ਨੂੰ ਵੀ ਮਾਰਨੀ ਅਗਲੇ ਨੂੰ ਨਹੀਂ ਨਹੀਂ ਅਗਲੇ ਨੂੰ ਵੀ ਨਹੀਂ ਮਾਰਨੀ ਇਹਨਾਂ ਨੂੰ ਵੀ ਨਹੀਂ
ਨਹੀਂ ਨਹੀਂ
ਨਹੀਂ ਖੜ ਜਾ ਇੱਕ ਮਿੰਟ ਇਹ ਬੋਲੇ ਨਹੀਂ ਬੰਦੇ।
ਮਾਲ ਮੁੱਲ ਤੁਰ ਕੇ ਲੱਗ ਗਿਆ ਵੀਰੇ ਹੁਣ।
ਇਹ ਨਾ ਠੀਕ ਹੈ ਨਹੀਂ
ਇਹ ਭਾਈ ਤੇਰੀ ਮਰਜ਼ੀ ਆ ਹੁਣ।
ਦੇਖੋ ਜੇ ਆਪਣੀ ਚੀਜ਼ ਆ ਟੋਕਰੀ
ਆਪਾਂ ਤਾਂ ਵੀ ਰੋਟੀ ਲੈਣੀ ਆ ਕਹਿ ਕੇ ਲੈਣੀ ਆ ਯਾਰ।
ਨਹੀਂ ਮੈਂ ਸਮਝ ਗਿਆ ਸਮਝ ਗਿਆ।
ਵੇਚਣੀ ਆ
ਕਿਉਂ ਵੀ ਜੇ ਜਿਹਦਾ ਮਾੜਾ ਮੋਟਾ ਫਰਕ ਪਿਆ ਹੋਰ ਕੱਢ ਦੇਣਾ।
ਉਹ ਕੋਈ ਚੱਕਰ ਨਹੀਂ ਗਾ।
ਨਹੀਂ ਰੋਟੀ ਦਾ ਚੌਲ ਚਲਾ ਰੱਖੇ 60 ਰੁਪਏ ਨਹੀਂ ਆਪਣੇ ਕੋਲ ਪਲੇਟ
ਚੌਲ ਨਹੀਂ ਖਾਂਦੇ ਖਾਂਦੇ ਰੋਟੀ ਖਾਵਾਂਗੇ ਨਹੀਂ ਜਿਹਦਾ ਹਜ਼ਾਰ ਦੋ ਹਜ਼ਾਰ ਫਰਕ ਪਿਆ ਕੱਢ ਦੇਣਾ।
ਅੱਛਾ
ਜੇ ਤਾਂ ਹੈ?
ਛੱਬੀ ਹਜ਼ਾਰ ਰੁਪਇਆ ਦੇ ਦੇ ਛੱਬੀ ਹਜ਼ਾਰ।
ਛੱਬੀ ਛੱਬੀ ਨੇ ਮੰਗਦੇ ਇੱਕੀ ਹਜ਼ਾਰ ਬੜਾ ਦੇਣੀਆਂ ਨੇ।
ਨਹੀਂ ਚਲੋ ਫੇਰ ਰਹਿਣ ਦੋ ਨਹੀਂ ਜੀ। ਨਹੀਂ ਚੱਲਦੀਆਂ ਨਹੀਂ।
ਖੜ ਜਾ ਬਈ ਇੱਕ ਮਿੰਟ ਖੜ ਜਾ ਮਾੜਾ ਜਿਹਾ ਭੱਜਣਾ ਹੁਣੇ ਬੰਦਾ ਭੱਜੂਗਾ। ਉਹਦਾ ਪੂਰਾ ਖੜਾ ਹੱਥ ਕਰ ਬੰਦਾ ਭੱਜੂਗਾ ਹੁਣੇ।
ਲੈ ਗੱਲ ਤਾਂ ਸੁਣ ਲਾ ਦੱਸੋ ਦੱਸੋ ਦੱਸ ਉਹਨੇ ਭੱਜਣਾ ਨਹੀਂ ਦੱਸ ਤਾਂ ਸਹੀ।
ਬੰਦਾ ਭੱਜੂਗਾ ਹੁਣ ਭੱਜਣੇ ਨਾ ਬੰਦਾ। ਖੜਤਾ ਖੜਾ ਖੜਾ ਮਾਰਾ ਤਾਰਾਂ ਖੜਾ।
ਮਾੜਾ ਮੋਟਾ ਹਲਾਊ ਹਲੂਗਾ ਵੀ ਤੈਨੂੰ
ਅੱਲਾ
ਤਾਰਾਂ ਖੜਾ ਮੇਰਾ ਤਾਰਾਂ ਦੇ।
ਯਾਰ
ਆ ਜਾ
1000 ਨਾ ਮਾਰ ਦੇਣਾ ਕਹਿੰਦਾ 22000 ਦੇ ਹੋ ਗਈਆਂ।
ਉਹ ਨ- ਨਹੀਂ ਨਹੀਂ ਨਹੀਂ
ਬਸ ਠੀਕ ਆ ਬਾਈ ਓਏ
ਅੱਖਾਂ
ਨਹੀਂ ਸਹੀ ਆ
ਹੁੰਦੀਆਂ
ਉਹ ਠੀਕ ਆ ਬਾਈ ਹੁਣ
ਵੀਰੇ
ਚਲੋ
ਉਹ ਨਹੀਂ
ਬਾਈ ਠੀਕ
ਲਾ ਲਾ ਵੇਚ ਦੀ ਹੁਣ
ਮੈਂ
ਲੈ ਲਾ ਵੀਰੇ ਕੋਈ ਮਾੜੀਆਂ ਨਹੀਂ
ਕੋਈ ਨਾ
ਨਵੇੜੋ ਬਸ ਠੀਕ ਆ
ਗੀਆਂ ਦੇਖ
ਮਾੜੀ ਹੈਗਾ ਬਈ ਮਾੜੇ ਹੈਗਾ
ਨਵੇੜ ਦੇ
ਆਹ ਦੋਨੇ ਹੀ ਪੱਠਾਂ ਵੀਰੇ ਸੁਥਰੀਆਂ ਨੇ ਯਾਰ।
ਨਹੀਂ ਪੱਠਾ ਸਾਫ ਨਹੀਂ ਯਾਰ।
ਹਾਂ। ਐ ਤਾਂ 11000 ਦੀ ਬੱਕਰੀ ਵੀ ਮਿਲ ਜੂ। ਪਰ ਚੀਜ਼ ਤੇ ਮੁੱਲ ਲੱਗਦਾ ਬਾਈ।
ਇਹਦਾ ਸੀਰੀ ਵੀ ਲਗਾ ਦੂੰ
ਉਹ ਵੀ ਆ ਪੱਠਾਂ ਹੋ ਗਈਆਂ ਦੋ
ਪੱਠਾ ਸਮਝੀਆਂ ਹੋਈਆਂ ਨੇ ਯਾਰ ਇਹ।
ਪੱਠਾ ਤੇਰੀਆਂ ਸੁਥਰੀਆਂ ਨੇ ਲੈ
ਡੱਬੀਆਂ
ਠੀਕ ਨੇ ਬਈ ਠੀਕ ਨੇ
ਯਾਰ ਰੱਬ ਦਾ ਨਾਮ ਲੈ ਕੇ ਕਿਉਂ ਜੀ
ਪੂਰੀਆਂ 11 ਗਿਆਰਾਂ ਗਿਆਰਾਂ ਹਜ਼ਾਰ ਦੀਆਂ। ਖੀਰੀਆਂ ਪੱਠਾਂ ਨੇ ਬਾਈ ਇਹ।
ਇੰਨਾ ਹੁਣ ਮੈਂ ਕਹਿੰਦਾ ਮੇਰਾ ਤਾਂ ਭੈਣ ਚੋ 150 ਵਾਲਾ ਦਾ ਫੋਨ ਆ ਯਾਰ ਸਕੈਨਰ ਵਾਲਾ ਮੈਂ।
ਕੀ ਗੱਲ ਕੀ ਆ ਇਹ?
ਚਾਰ
ਫੇਰ
ਉਹ ਨਾਕ ਖੜਾ ਹੋ ਗਿਆ
ਪੰਜ ਛੇ ਸੱਤ
ਖੋਲੋ ਆਪਣੇ ਨਾਲ ਕਿਹਨੇ ਲੱਤ ਨੇ ਬਈ?
ਐ ਥੋੜੋ ਹੁੰਦਾ ਯਾਰ ਕਾਰੋਬਾਰ ਆ ਭੈਣ ਚੋ ਐ ਤਾਂ ਫਿਰ ਹਰੇਕ ਹੀ ਸੌਦਾ ਕਰਕੇ ਮੁੱਕਰ ਜਿਆ
ਅੱਠ ਨੌ
ਨਾ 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 ਨਾ, ਨਾ।
ਕਰੇ।
ਦਸ।
ਖੋਲੋ ਨਾ ਖੋਲੋ ਆਪਣੇ।
ਗਿਆਰਾਂ। ਬਾਰਾਂ।
ਉਹ ਵੀਰੇ ਸਮਝ ਨੂੰ।
ਤੇਰਾਂ।
ਉਰੇ ਆ ਮੇਜਰ ਉਰੇ ਆ
ਬੋਲਾ ਕਿਹੜਾ ਮਿੱਤਰ ਅੱਜ ਕੱਲ੍ਹ।
ਚੌਦਾਂ ਪੰਦਰਾਂ। ਸੋਲਾਂ। ਸਤਾਰਾਂ।
ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਠੀਕ ਆ ਬਾਈ ਦੁਬਾਰਾ ਜੇ ਤੇਰੇ ਘਟਨਾ ਬਣੂਗੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਤੇ ਮਾਰ
ਉਹ ਯਾਰ ਠੀਕ ਆ ਉਹ ਵੀ ਯਾਰ ਹੁਣ ਉਹ ਖੋਲੋ ਤੁਸੀਂ ਖੋਲੋ ਬਾਈ ਐਂ ਤੁਸੀਂ ਗਰੀਬ ਬੰਦੇ ਹੋ। ਦੋ ਪੈਸੇ ਤੁਹਾਡੇ ਕੰਮ ਆਉਣਗੇ ਯਾਰ। ਕਿਉਂ ਬਈ
ਨਾ ਠੀਕ ਠੀਕ ਰੇਟ ਲੱਗ ਗਿਆ ਬਾਈ ਮੰਨਣੀ ਪਊ ਗੱਲ ਉਹਨੂੰ ਕੋਈ ਪੁੱਛਦਾ ਨਹੀਂ ਹੈਗਾ।
ਤੇਰਾ ਮਹੀਨਾ ਹੁੰਦਾ ਕੋਈ ਮੇਰਾ ਵਿਆਜੀ ਤੁਸੀਂ ਆਖਰ ਨੂੰ ਪੈਸੇ ਸਾਂਝੇ ਕਿਵੇਂ ਮਰਜ਼ੀ ਕਰਿਓ।
ਹਾਂ ਰੋਣਾ।
ਪੂਰਾ ਚੌਵੀ ਹੋ ਗਿਆ ਬਾਈ ਯਾਰ।
ਲਓ ਬਈ ਆਹ ਹੋ ਗਈਆਂ ਪੂਰੀਆਂ 24000 ਦੇ। ਕਿੰਨੇ ਲੱਗ ਨੇ ਬਾਈ? 3 4 ਚਾਰ ਵੱਡੇ ਨੇ ਬਾਈ ਚਾਰ ਛੋਟੇ ਨੇ। ਅੱਠ ਨਗ ਨੇ ਪੂਰੇ 24000 ਦੇ ਹੋ ਗਏ ਬਈ ਬਰਬਰੀ ਬੱਕਰੀਆਂ ਨੇ। ਦੇਖ ਸਕਦੇ ਹੋ ਤੁਸੀਂ।
ਯਾਰ ਅਸ ਜਾਇਜ਼। ਤੇਰੀ ਬੋਣੀ ਦਾ ਕਰਾਵਾ ਨਾਲੇ ਮੇਰੀ ਹੋ ਜਾਣਾ ਤੇਰੀ ਹੋ ਜੂ
ਇੱਕੋ ਗੱਲ ਕਰਾਂ
ਦੋ ਤਿੰਨ ਗੱਲਾਂ ਕਰ ਲੈ ਫਿਰ ਇੱਕ ਚ ਨਹੀਂ ਨਿਬੜਦਾ ਹੈਗਾ।
ਨਹੀਂ ਨਹੀਂ
ਫਿਰ ਮੈਂ ਵੀ ਸਹੀ ਜੀ ਕਰੀ ਨਾ ਨਾ ਇਹ ਦੂਜਾ ਮਾਲ ਹੈ। ਹੂੰ ਦਸ ਵਜੇ ਅਸੀਂ ਧਨੌਲੇ ਜਾਣਾ ਹੈ।
13000 ਰੁਪਏ ਦੇ
ਹੈ ਕੀ ਕਰਨਾ ਯਾਰ ਕਰੀ ਯਾਰ ਹੂੰ ਤੂੰ ਤੂੰ 25 ਮੰਗਿਆ ਦੋ ਦਾ।
ਤੇ ਦੋ ਦਾ ਲੈ ਲਓ।
12 12 ਮੰਗ ਗਿਆ ਹੁਣ ਤੂੰ ਦੋ ਹਜ਼ਾਰ ਹੋ ਚੱਕਦਾ।
ਤਾਂ ਫਿਰ ਉਧਰੋਂ 1000 ਰੁਪਏ ਵੀ ਘਟਾ ਘੱਟ ਗਏ ਜੀ ਤੁਸੀਂ ਦੱਸੋ ਕੀ ਕਹਿੰਦੇ ਹੋ?
ਹੈ ਕੋਲ ਜੀ ਮਾੜਾ ਜਿਹਾ ਫਿਰ ਹੁਣ ਐ ਫੁਰਕ ਜਿਹਾ ਨਾ ਕਰਾਂ ਅਸੀਂ ਵੀ ਜਾਣਾ ਹੈ। ਘੱਟ ਮਕਲਾਵਾ ਕਰੀ ਕਰਾਂ। ਘੱਟ ਮਕਲਾਵਾ ਹੁਣ ਤਾਂ ਕਰਨਾ
ਮਾੜਾ ਮੋਟਾ ਸਾਈ ਸੂਈ ਫੜਾਓ ਫੇਰ ਲੋਟ ਆਊ। ਅਗਲਾ ਕਈ ਵਾਰੀ ਸਾਈ ਨੀ ਨਾ ਹੋਈ ਹੋਵੇ ਫੇਰ ਪੱਗਾ ਪੈ ਜਾਂਦਾ ਹੁੰਦਾ। ਅਗਲਾ ਕਹਿੰਦਾ ਤੁਸੀਂ ਕਿਹੜਾ ਸਾਈ ਫੜਾਈ ਆ?
ਆਪਨ ਕੋ ਇਹ ਨਹੀਂ ਵੀ ਅਸੀਂ ਦੁੱਖ ਮਾਰ ਕੇ ਜਾਈਏ ਸਾਡੇ ਪਿੰਡ ਦੂਰ ਹੈ। ਜ਼ਮਾਨਾ ਮਾੜਾ ਲਖਣਾ ਮੰਡੀ ਲੈ ਕੇ ਨਰਾਜ਼ ਕੇ ਲਵੇ ਦਾਣਾ ਇਹ ਮੁੱਠੀ ਖਾ ਲਿਆ ਕਰੂ ਵਿਚਾਰੀ ਇਹਨੇ ਵੀ ਕਿੰਨੇ ਖਾ ਜੂ ਇਹ।
ਚੜਦਾ ਹੁੰਦਾ ਫਿਰ।
ਨਹੀਂ ਨਹੀਂ ਸਿੱਧੀ ਕੋ ਦਾਣਾ ਤਾਂ ਕੋਈ ਗੱਲ ਨਹੀਂ ਪਤਾ ਕੀ ਆ ਉਹ ਚੀਜ਼ ਰੱਖੋ ਸਾਲੀ।
ਮਸਾਲਾ ਖਾਣਾ ਲਾਓ ਇਹ ਚੱਲੀ ਫਿਰ 7000 ਦੀ ਯਾਰ।
ਬਹੁਤ ਘੱਟ ਹੈ। ਬਹੁਤ ਘੱਟ ਹੈ ਜੀ
ਹੈਂ ਹੋਰ ਫਿਰ।
ਹਜ਼ਾਰ ਖੰਡ ਘੱਟ ਦੇ ਦਿਓ ਬਸ ਹੋਰ ਦੱਸੋ। 13 ਮੰਗਿਆ 12 ਦੇ ਦਿਓ। ਹੋਰ ਦੱਸੋ। ਠੀਕ ਹੈ ਜੀ। ਪੈਸੇ ਤਾਂ ਮੂੰਹੋਂ ਮੰਗੀ ਮੌਤ ਵੀ ਨਹੀਂ ਮਿਲਦੀ
ਸਾਰੇ ਐਤਵਾਰ ਨੂੰ
ਨਾ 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 12000 ਰੁਪਏ ਦੇ ਦਿਓ ਬਸ।
ਕਿੰਨੇ ਦੇ ਕਹਿੰਦਾ ਹੋ ਤੂੰ? ਉਹ 12 ਦਾ ਕੀ ਮੈਂ ਦੀ ਮੈਂ ਕਿਹਾ ਯਾਰ ਉਹ ਗੱਲਾਂ ਕਿੰਨਾ ਫੁੱਦੇ ਉਹ ਇਹਦੇ ਚ ਪੱਠ ਇੱਕ ਫਟਾਈ ਯਾਰ।
ਕਿਹੜੀ ਦਾ ਕਹਿੰਦਾ ਹੈ ਜੀ ਉਹ ਦੇ ਦੇ ਯਾਰ।
ਮੈਂ ਤਾਂ ਦੇਣ ਵਾਲੀ ਓ
ਬੰਦੇ ਮਿਲ ਵਰਤਣ ਵਾਲੇ
ਯਾਰ ਇਹ ਇਹ
ਮੈਂ ਤਾਂ ਦੇਣ ਵਾਲੀ ਉਹ ਗੱਲ ਹੈ ਜੀ।
ਨੇ ਹੈ?
ਦੇਣ ਵਾਲੀ ਉਹ ਗੱਲ ਹੈ।
ਬਾਤੋਂ ਨਹੀਂ ਪੜਨੀ
ਨਾ ਜੀ। ਉੱਥੇ ਪਾਣੀ ਖੜ ਗਿਆ ਸੀ ਅੱਜ।
ਉਹ ਬੰਦਾ ਲਿਆ ਯਾਰ ਦੇ ਦੇ।
ਮੈਂ ਤਾਂ ਤੁਹਾਨੂੰ ਆਪ ਹੀ ਕਹਤਾ ਜੀ।
ਅਸੀਂ ਵੀ ਮੁੜ ਗਏ ਸੀਗੇ ਉੱਥੋਂ ਉਹਦਾ ਕਿਸੇ ਨੇ ਕਹਿਤਾ ਕਹਿੰਦੇ ਵੀ ਉੱਥੇ ਝੰਗੇੜੇ ਲੱਗੀ ਵੀ ਅੱਜ।
ਦੇਣ ਵਾਲੀ ਗੱਲ ਕਰੀ ਜੀ ਮੈंने ਕੋਈ ਉਹ ਨਹੀਂ
ਕਿੰਨੇ ਦੇ ਨਾ ਦੱਸ ਕਿੰਨੇ ਦੇ ਨਾ ਲੈਣ ਯਾਰ ਹੈ
12000 ਦੇ ਦਾਂਗੇ 12000 ਦੇ ਹੋਰ ਦੱਸੋ।
12 ਹੋਏ ਇਹ ਇਹ ਜਿਹੜੀ ਬੱਕਰੀ ਹੈ ਇਹ ਇਹ ਕਿੰਨੇ ਚਿਰ ਹੋ ਗਿਆ ਸੂਈ ਨੂੰ ਇਹਨੂੰ ਆ ਜਿਹੜੀ
ਇਹਨੂੰ ਜੀ ਇਹ ਸਾਹ ਜੀ 5 ਮਹੀਨੇ ਹੋ ਗਏ ਜੀ।
ਸੂਈ ਹੋਈ ਨੂੰ ਅੱਛਾ।
ਹਾਂਜੀ। ਪੰਜਵਾਂ ਨੂੰ ਲੱਗਿਆ ਪਿਆ ਜੀ।
ਹੁਣ ਦੁਬਾਰਾ ਗੱਭਣ ਹੈ?
ਹਾਂਜੀ ਕਰਾਉਸ ਕਰਾਈ ਹੋਈ ਆ। ਦੇਖੋ ਆਪਾਂ ਤੁਹਾਨੂੰ ਕਹਿ ਦਈਏ ਵੀ ਹਾਂ ਜੀ ਇੰਨਾ ਠੀਕ ਆ।
ਕਿੰਨੇ ਜਦੋਂ ਕਰੋ ਕਰਾਈ ਨੂੰ?
ਡੇਢ ਮਹੀਨੇ ਤੋਂ ਉੱਪਰ ਹੋ ਗਿਆ ਜੀ
ਆ ਫੜ ਯਾਰ ਦੋਨੀ ਪਾ 15000 ਦੀਆਂ ਯਾਰ। ਇੱਕ ਮਾਪੀ ਦੇ ਪੈਸੇ ਨੂੰ।
ਨਹੀਂ
ਉਹ ਕਿਸੇ ਲੋੜ ਆਉਂਦਾ ਨਹੀਂ ਯਾਰ।
ਮੈਂ ਤਾਂ ਲੋਟ ਆ ਜਾਊਂਗਾ ਤੂੰ ਲੋਟ ਵਾਲਾ ਸੌਦਾ ਤਾਂ ਕਰ।
ਚੱਲ ਕੋਈ ਗੱਲ ਨੀ ਵਿੱਚ ਹੀ ਫਿਰ ਦਾਣੇ ਮੁੱਕੇ ਖਾ ਲੱਗੂ ਯਾਰ
ਆਹੋ ਚਲੋ ਉਹ ਤਾਂ ਵਧੀਆ ਗੱਲ ਆ। ਸਰਦਾਰਾਂ ਸਰ- ਸਰਦਾਰਾਂ ਦੇ ਘਰੇ ਜਾਊਗੀ ਉੱਥੇ ਰੱਜ ਕੇ ਖਾਊਗੀ।
ਪਬਜੀ ਵਿੱਚ ਹੀ ਯਾਰ। ਹਾਂ ਜਾਂਦੀ ਜਾਣ ਦੋਨੀ ਦੇ ਯਾਰ।
ਬਸ ਫਿਰ
ਉਹ ਦੋਨੇ ਕਿ ਤੂੰ ਕਿੱਥੇ ਜਾਂਦਾ ਯਾਰ?
ਬਾਈ ਹਜ਼ਾਰ ਰੁਪਏ ਦੇ ਦੋ ਉਹਨਾਂ ਦੇ।
ਉਹ ਨਹੀਂ ਤੂੰ ਇਹ ਜ਼ਿਆਦਾ ਟਾਈਮ ਨਾ ਖਰਾਬ ਕਰ ਤੇ ਉਹਨਾਂ ਨੂੰ ਹੁਣ ਕਹਿ ਤਾ ਜਿਹੜੀ ਗੱਲ ਆ
ਯਾਰ ਮੇਰਾ ਹੀ ਜਾਣਾ ਜ਼ਰੂਰ ਯਾਰ।
ਦੂਰ ਕੋਈ ਗੱਲ ਨਹੀਂ ਦੂਰ ਤਾਂ ਸਭ ਨਹੀਂ ਮੈਂ ਵੀ ਜਾਣਾ ਦੂਰ ਵੀਰੇ ਮੈਂ ਵੀ ਜਾਣਾ।
ਤੂੰ ਗੱਲਾਂ ਦੋ ਕਾ ਯਾਰ ਆ ਫੜ ਦੋਨੀ ਦੇ। ਫੜ ਆ ਫੜ।
ਕਿੰਨੇ ਜੀ? ਦੱਸੋ ਦੱਸੋ ਦੱਸੋ।
ਫੜ ਤਾਂ ਲੈ।
ਫੜ ਹਾਈ ਤਾਂ ਪਾ ਸਾਢੇ ਪੰਦਰਾਂ ਹਜ਼ਾਰ ਦੀਆਂ।
ਆ ਲਓ। ਲਓ। ਮੈਂ ਤਾਂ ਪਿਛਲੀ ਵਾਰ ਵੀ ਤੇਰੇ ਕਹਿਣ ਤੇ ਘਾਟਾ ਖਾ ਲਿਆ ਨੇਮ ਲੱਗੇ।
ਯਾਰ ਮੇਰੇ ਕਹੇ ਘਾਟਾ ਜਮਾ ਨਾ ਖਾ ਯਾਰ ਐ ਕਹਿੰਦੇ ਮੇਰੇ ਕਹੇ ਘਾਟਾ ਖਾ ਗਿਆ ਤੁਸੀਂ ਆਪਦੇ ਬ-
ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਨਹੀਂ ਮੈਂ ਤਾਂ ਜਦ ਵੀ ਫੁੱਲ ਚਾੜਦੇ ਤੇਰੀ ਬੋਲ ਦੇ ਕੋਈ ਜੀ ਗੱਲ ਨਹੀਂ।
ਆਪਦੇ ਬੱਕਰੇ ਦੀ ਵੇਚਣੇ ਨੇ ਆਪਦੇ ਬੱਕਰੇ ਦੀ ਦੇਣੀਆਂ ਨੇ।
ਨਹੀਂ ਨਹੀਂ ਉਹ ਨਹੀਂ ਬਾਰਾ ਖਾਂਦਾ ਦਾ ਨਹੀਂ।
ਲੋ ਹੋ ਗਈਆਂ ਬੱਕਰੀਆਂ ਦੋਨੀ ਦੋਨੀ ਹੋ ਗਿਆ। ਦੋਨੀ ਹੋ ਗਿਆ ਜੀ।
ਹਾਂ ਹਾਂ ਹਾਂ।
ਆ ਫੜ ਸੋਲਾਂ ਹਜ਼ਾਰ ਦੋਨੀ ਹੋ ਗਿਆ ਲਾ ਲਾ ਮੱਥੇ ਨਾਲ ਉਹ ਕੀ ਗੱਲ ਆ ਹੁਣ ਯਾਰ?
ਉਹ ਨਹੀਂ ਮੰਨ ਨਹੀਂ ਗੱਲ ਉਹ ਨਹੀਂ ਸਦੀਕ ਮੰਨ ਵੀਰੇ ਉਹ ਨਹੀਂ ਵੀਰੇ।
ਉਹ ਦੇ ਦੇ ਯਾਰ।
ਉਹ ਕੋਈ ਗੱਲ ਨਹੀਂ।
ਹੈਲੋ ਹਾਂ ਮਹਾਰਾਜ।
ਕੀ ਗੱਲ ਆ ਹੁਣ ਗੱਲ ਕੀ ਹੈ ਯਾਰ?
ਨਹੀਂ
ਦਸ ਗੱਲ ਕਿਉਂ ਅੱਠ ਦਾ ਕਿਉਂ ਯਾਰ?
ਮੈਂ 22000 ਮੰਗਾ 5-700 ਘੱਟ ਦੇ ਦੇ ਹੋਰ ਦੇ ਦੇ ਘੱਟ
ਨਾ ਨਾ ਪਾਈ ਨਹੀਂ ਉਹਨੂੰ ਉਹਨੂੰ
ਕੀ ਯਾਰ ਕੀ ਸਵਾਲ
ਹਾਂ ਮੈਂ ਤਾਂ ਹਜ਼ਾਰ ਹੋਰ ਘੱਟ ਗਿਆ 500 ਵੀਰ ਜੀ।
ਇਹ ਕਿਹੜੀ ਥਾਂ ਤੋਂ ਆਇਆ ਤੂੰ? ਅੱਛਾ ਆਹ ਪਾਸੋਂ
ਆਪਣਾ ਕਿਹੜਾ ਬੰਦਾ
ਆਹ ਦੇਖੋ ਆਪਣੀ 500 ਹਾਂਜੀ ਹਾਂਜੀ।
ਮੈਂ ਸਮਝ ਗਿਆ ਨਾ ਨਾ ਪਟਿਆਲਾ ਆਪਣਾ ਤਾਂ ਖਾਸ ਪਟਿਆਲਾ
ਆਪਣੇ ਦਾ ਆਪਣੇ ਬਿਨਾਂ ਚਾ ਦਸ ਬੇ ਯਾਰ ਬੰਦਾ ਏਡੀ ਦੂਰ ਚੱਲ ਗਿਆ ਓਏ ਯਾਰ ਮੈਨੂੰ ਫੋਨ ਕਰਕੇ ਆ ਦੀ ਬੰਦਾ ਯਾਰ।
ਦੋਨੀ ਦੇ ਯਾਰ ਕੱਲ ਨੂੰ ਕੱਲ ਨੂੰ ਖੇਡਣੀ ਆ ਦੂਜੀ।
ਨਾ ਹੁਣ ਮੋੜੀ ਨਾ ਯਾਰ।
ਫਿਰ ਇੱਕੋ ਗੱਲ ਕਰਾਂ।
ਹਾਂ ਦੇ ਦੇ ਯਾਰ।
ਪੂਰੇ ਹੀ ਕਰ ਦੋ 20000 ਕਰ ਦੋ ਬਸ ਲੈ ਤੇਰਾ ਕਿਹਨਾਂ ਨਹੀਂ ਮੋੜਦਾ ਬਸ ਹੁਣ ਦੇਖ ਲੈ ਵੀ ਕਿੱਥੇ ਤੋਂ ਅੱਗੇ ਕਿੱਥੇ ਖੜ ਗਿਆ ਮੈਂ ਨਹੀਂ ਸਾਹ ਜੀ ਫਿਰ
ਨਹੀਂ ਨਹੀਂ
ਉਹ ਹੱਥ ਦਾ ਯਾਰ।
ਤੂੰ ਐ ਕਰ।
ਹਾਂਜੀ ਹਾਂਜੀ
ਠੀਕ ਹੈ। ਕਿੰਨੇ ਪੈਸੇ ਕਿਹਾ ਇਹਨੂੰ?
ਮੈਂ ਸੋਲਾਂ
ਠੀਕ ਹੈ ਤੂੰ ਪਟਿਆਲੇ ਕੋਠੀ 'ਚ ਤਾਰਿਆ 18000 ਰੁਪਏ ਲੈ।
ਆ ਜਾ ਯਾਰ ਬੜਾ ਤੇ ਦੋ ਕਰਨਾ ਖੜਾ ਯਾਰ
ਉਹ ਤਾਂ ਇਹ ਕਿਹੜਾ ਕਿੰਨੀ ਦੂਰ ਆ ਸਿੱਧਾ
ਨਹੀਂ 1200 ਰੁਪਏ ਲੈਂਦਾ ਟੈਂਪੂ
ਉਹ ਸੱਦਾ ਹੁੰਦਾ ਵਿੱਚ ਨਾ ਅੜ ਜੀ ਸੱਦਾ ਹੁੰਦਾ ਕਿਤੇ ਵਿੱਚ ਨਾ ਖਾਜੀ
ਤੁਹਾਡੀ ਗੱਲ ਸਾਹ ਜੀ ਮੰਨਦਾ ਮੈਂ ਤੁਹਾਡੀ ਗੱਲ ਮੈਂ ਮੰਨਦਾ ਜੀ
18000 ਦੀਆਂ ਰੱਖ ਲਾ ਲਾ ਮੱਥੇ ਨਾਲ ਮੈਂ ਚੱਲ ਮੈਂ ਚੱਲ ਬਸ ਯਾਰ।
ਚੱਲ ਆਇਆ। ਚੱਲ ਐ ਕਰ। ਐ ਕਰ ਗੱਲ ਸੁਣ ਇੱਕ ਮਿੰਟ ਆ ਲੈ।
ਨਾ ਨਾ ਬਸ ਬਸ ਬਸ, ਹਾਂ
ਇੱਕ ਮਿੰਟ
ਹਾਂ ਇੰਨੇ ਜ਼ਿਆਦਾ ਹੈ ਨਹੀਂ ਗੇ
ਹਾਂ
ਇੱਕ ਹੋਰ ਦੇ ਦੇ ਨਾਲ।
ਠੀਕ ਹੈ
ਉਨੀ ਕਰ ਦੇ ਬਸ। ਤੇਰੇ ਕਹਿਣ ਤੇ ਆ, ਨੇਮ ਲੱਗੇ ਨੇਮੋ
ਹਾਂ ਦੋ ਲੀਟਰ
ਇਹ ਖੜ ਇੱਕ ਮਿੰਟ ਫੋਨ ਕਰ ਕੱਟ ਲੈਣੇ ਬਾ ਆ ਫੋਨ ਕੱਢਾ ਹੈ।
ਨੇਮ ਗੱਲ ਆ ਨੇਮੋ ਨੇਮ ਦੀ ਗੱਲ ਆ ਨਾ ਨਾ ਜੀ ਜੇ ਜੇ- ਨਹੀਂ ਸਾਹ ਜੀ ਜਾਣਾ ਹੁੰਦਾ ਮੈਂ ਤੈਨੂੰ ਆਪੇ ਕਹਿੰਦਾ ਵੀ ਕੋਈ ਦੀ ਗੱਲ ਨਹੀਂ।
ਨਹੀਂ ਨਹੀਂ ਫਿਰ 16 ਤੇ ਹੁਣ ਤੁਹਾਡੇ ਨਾਲ ਗੱਲ ਕੀਤੀ ਉਹਨਾਂ ਨੇ।
ਉਹ ਥੋੜਾ ਉਹ ਵੀਰ ਜੀ ਪਟਿਆਲਾ ਹੈਗਾ ਜੀ ਪਟਿਆਲਾ ਕਿਹੜਾ ਆਹ ਵੀ 5 ਕਿਲੋਮੀਟਰ ਤੇ ਆ।
ਉਹ ਅੱਗੇ ਨਹੀਂ ਬੜਾ ਲੱਗਦੀ ਦੂਰ ਹੈ ਹਾਂ।
ਨਹੀਂ ਨਹੀਂ ਅੱਧੇ ਘੰਟੇ ਦਾ ਰਸਤਾ ਤਾਂ ਹੈਗਾ।
ਮੈਂ ਉਹ ਤਾਂ ਚਲੋ ਕੋਈ ਗੱਲ ਨਹੀਂ ਅੱਧਾ ਘੰਟਾ ਘੰਟੇ ਨੂੰ
ਇੱਥੋਂ ਜਾਣਾ ਵੀ ਐ ਕਿ ਬਣ ਗਈ ਮਿਰਜ਼ਾ ਤੈਨੂੰ ਕਿਰਾਇਆ ਦੂੰ ਯਾਰ ਇਹ।
ਨਹੀਂ ਪਰ ਤੈਨੂੰ ਕਿਰਾਇਆ ਦੇ ਰਿਹਾ ਮੈਂ ਹੋਰ ਕੀ ਗੱਲ ਹੈ
ਇੰਨਾ ਦਾ ਮਜ਼ਾ ਲਿਆ ਜੀ ਲਿਖਾਈ ਵੀ ਹੋਣੀ ਆ ਸਾਰਾ ਕੁਝ ਚੱਲ ਗਿਆ ਜੀ।
ਧੌਲਾਨ ਤੋਂ ਅੱਗੇ ਬਾਈਪਾਸ ਚੱਲ ਗਏ। ਇੱਕ ਮੈਨ ਨੂੰ ਚਲੀ ਜਾਂਦੀ ਹੈ।
ਹਾਂਜੀ।
ਇੱਕ ਮੈਨ ਨੂੰ ਜਾਂਦੀ ਇੱਕ ਪਟਿਆਲੇ 'ਚ ਵੜ ਜਾਂਦੀ ਹੈ।
ਤੁਹਾਨੂੰ ਉਰੋਂ ਹੀ ਕਰਾ ਦਿੰਦੇ ਆ ਸਾਹ ਜੀ।
ਹੈਂ?
ਉਹ ਉਰੋਂ ਹੀ ਕਰਾ ਦਿੰਦੇ ਆ। ਮੈਨੂੰ ਉਧਰੋਂ ਹੀ ਮੈਂ ਲੇਟ ਹੋ ਜਾਊਂਗਾ ਮੇਰੇ ਡੰਗਰ ਪਸ਼ੂਆਂ ਦਾ ਉਹਨਾਂ ਨੂੰ ਵੀ ਦੇਖਣਾ ਜਾ ਕੇ ਜੀ
ਤੋਲਾਂ ਦੇ ਯਾਰ ਜੇ ਨਹੀਂ ਛੱਡ ਕੇ ਆਉਣੀ ਆ।
ਨਾ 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 ਵੀਰੇ।
ਨਹੀਂ ਇਹ ਤਾਂ ਠੀਕ ਹੈ ਹੁਣ ਕੋਈ ਜ਼ਿਆਦਾ
ਨਹੀਂ ਸਾਜੀ ਹੁੰਦਾ ਮੈਂ ਤਾਂ ਆਪ ਕੋਈ ਜੀ ਗੱਲ ਨਹੀਂ ਜੀ। ਤੁਹਾਡੀ ਆਪਾਂ ਗੱਲ ਨਾਲ
ਆਪਦਾ ਕਹੇ ਮਰਜ਼ੀ ਲਿਆ ਦੇ ਕੋਈ ਗੱਲ ਨੀ, ਆਪਣੀ ਗੱਡੀ ਵੱਡੀ ਚ ਪਾ ਦਾਂਗੇ
ਆਪ ਕੁਛ ਕਰੀਏ ਤੂੰ ਹੁਣ ਤੂੰ ਆਪ
ਚਲੋ ਕੋਈ ਨਾ ਨਾ ਜੀ ਉਹ ਉਹ ਇੰਨਾ ਥੋੜਾ ਬੜੇ ਵੀਰ ਇੰਨਾ ਨਾ ਕਰ।
ਜਾਂ ਸਾਢੇ ਸੋਲਾਂ ਦੇ ਹੋ ਗਏ ਬਸ ਲਾ ਲਾ ਮੱਥਾ ਕਿਉਂ ਹੋਰ ਕਿਵੇਂ ਕਰਾਂ
16000 ਦੀ ਤਾਂ ਮੇਰੀ ਆਪਣੀ ਖਰੀਦ ਆ ਨੇਮ ਲੱਗੇ।
ਉਹ ਹੋਰ ਕਿਵੇਂ ਕਰਾਂ?
ਨੇਮ ਲੱਗੇ ਜੀ ਮੈਂ ਤੁਹਾਨੂੰ 20000 ਕਹਿਤਾ।
ਵੀਹ ਬੂ ਦਾ ਨੀ ਭਾਈ
20 ਤਾਂ ਤੂੰ 20 ਤੋਂ ਤਾਂ ਪਹਿਲਾਂ
ਨਾ ਨਾ ਮੈਂ ਤੁਹਾਨੂੰ 20 ਕਿਹਾ ਜੀ 25 ਤੋਂ 20 ਆ ਗਿਆ ਮੈਂ ਸਾਹ ਜੀ।
ਵੀਹ ਬੂ ਵੀਹ ਬੂ ਸਾਡੇ ਪਿੰਡ ਸਾਡਾ ਵੀਹ ਦਾ ਨਹੀਂ ਯਾਰ
25 ਤੋਂ 20 ਆ ਗਿਆ।
ਜਰਾ ਐਂ ਕਰ ਬਾਬਾ ਵੀਹ ਦੀ ਹੈ ਸਾਡੇ ਘਰੇ ਲਾਇਆ ਯਾਰ। ਤੇ ਮਾਸਟਰ ਨੂੰ ਪੁੱਛਿਆ ਵੀ ਨਹੀਂ ਆ ਫੜ। ਚੱਲ ਆਇਆ ਘਰੇ।
ਨਾ ਵੀਰੇ ਮੇਰੇ ਤੋਂ ਜਿਹਾ ਨਹੀਂ ਆਉਂਦਾ ਮੇਰੇ ਮੇਰੇ ਪਸ਼ੂਆਂ ਦਾ ਪਿੱਛੇ ਔਖਾ ਤੁਹਾਡੀ ਮੈਂ ਮੰਨਦਾ ਆਵ ਨਾ ਮੈਂ।
ਫੇਰ ਜਾਣਾ ਉਹਨਾਂ ਨੂੰ ਕਿਸੇ ਪਾਸੇ ਲੋੜ ਆਉਣਾ ਨੀ ਯਾਰ
ਚੱਲ ਇਹ ਦੇ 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 ਲੈ ਸਦੀਕ ਜੇ 17 ਨੂੰ ਦਿੰਦਾ ਦੇਣ ਦੇ ਰਹਿਣ ਤਾਂ ਰਹਿਣ ਦੇ
ਆਪਾਂ ਆਪਾਂ ਤੁਹਾਡੇ ਆਪਾਂ ਤੁਹਾਡੇ
ਨਾ ਫੜ ਸਤਾਰਾਂ ਦੀ
ਨਹੀਂ ਤਾਂ ਰਹਿਣ
ਬਸ ਦੇ ਦੇ ਯਾਰ ਹੁਣ। ਉਹ ਦੇ ਦੇ, ਰਿੜਕਣਾ ਰਿੜਕਣਾ ਦੇ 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 ਦੇ।
ਸਾਹ ਜੀ ਇੱਕੋ ਗੱਲ ਕਰਨੀ ਇੱਕ ਮਿੰਟ ਇੱਕ ਮਿੰਟ ਸਾਹ ਜੀ ਦੇਖੋ ਮੈਂ ਤੁਹਾਡੀ ਗੱਲ ਮੰਨਦਾ
ਉਹ ਯਾਰ ਕੋਈ ਕਾਦਰ ਕਰ ਇਹਦੀ ਇਹਦੀ
ਅਰੇ
ਵੀਰੇ ਮੈਂ
ਬਾਈ
ਵੀ ਕਰਨਾ ਕਰੋ ਮਾੜੀ
ਮੰਨਦਾ
ਦੀ ਕਾਦਰ ਕਰ
ਮੋਟੀ ਯਾਰ
ਉਹ ਵੀਰ ਜੀ ਮੈਂ ਕਦਰ ਕਰਦਾ 16000 ਬੜੇ ਵੀਰ ਮੈਂ ਲੈਤੀਆਂ ਪਈਆਂ ਨੇ ਨੇਮ ਦੀ ਗੱਲ ਆ।
ਅਸੀਂ ਰੋਜ਼ ਮੂੰਹ ਮੱਥੇ ਲੱਗਣਾ ਤੇ
ਫਿਰ ਤੂੰ ਸਤਾਰਾਂ ਨੂੰ ਕਹਦਾ
ਫਿਰ 17
ਫਿਰ ਤੁ-
ਯਾਰ
ਦੀਆਂ ਦੇ ਦੇ
ਤੁਹਾਡੀ ਲਿਖਾਈ ਵੀ ਆ। ਫਿਰ ਇਹਨੂੰ ਵੀ
ਲਿਖਾਈ ਮੈਂ ਦੇ ਦਿੰਨਾ।
ਚੱਲ ਲਿਖਾਈ ਕਰਾ ਦੂ ਉਹ।
ਲਿਖਾਈ ਮੈਂ ਦੇ ਦਿੰਨਾ ਉਹਨੂੰ ਵੀ ਮੈਂ ਦੇ ਦੂੰਗਾ।
ਆ ਆ ਵੀਰ ਨੂੰ ਹੀ ਮੈਂ ਦੇਖਣਾ।
ਉਹ ਇਹਨੂੰ ਨਾ ਦਈ ਤੂੰ
ਉਹਨੂੰ ਨਾ ਦੇਖ ਤੂੰ ਕਿਸੇ ਨੂੰ ਨਾ ਦੇਖ।
ਚਲੋ ਕੋਈ ਨਹੀਂ ਲਿਆਓ ਦੇ ਦੋ 17 ਦਾ
ਲੈ ਫੜ।
ਠੀਕ ਹੈ?
ਠੀਕ ਹੈ ਲਓ
ਦੋ ਜੀ ਪੈਸੇ ਦੇ ਨੂੰ
ਚਲੋ ਠੀਕ ਹੈ ਜੀ ਗੱਲ।
ਉਹ ਪਤੰਦਰਾ ਮੂੰਹ
ਹੋ ਜਾ ਗੱਲ ਨਿਬੜ ਗਈ ਯਾਰ
ਨਾ ਨਾ ਕੋਈ ਗੱਲ ਨਹੀਂ ਜੀ ਨਾ ਨਾ ਓਏ ਵੀਰ ਜੀ ਨੇਮ ਲੱਗੇ ਨੇਮ ਲੱਗੇ 16000 ਦੀ ਮੇਰੀ ਆਪਣੀ ਖਰੀਦ ਆ
ਮੱਥੇ ਲੱਗਣਾ ਇਹਨਾਂ ਦੀ ਕਾਦਰ 100 ਵਾਰੀ ਮਿਲਣਾ ਵਰਤਣਾ ਇੱਕ ਤੈਨੂੰ ਮੈਂ ਗੱਲ ਦੱਸਾਂ।
ਉਹ ਚੱਲ ਕੋਈ ਨੀ ਹੁਣ ਚੁੱਪ ਤਾਂ ਕਰ ਜਾ।
ਹਾਂ
ਮੈਂ ਤੈਨੂੰ ਇੱਕ ਯਕੀਨ ਦੱਸਾਂ ਆ ਰੋਜੀ 'ਚ ਖੜਾ ਮੈਂ। 500 ਰੁਪਿਆ ਮੈਂ ਚਾਹੇ ਸਾਲਾ 1 ਰੁਪਿਆ ਨਾ ਬਚੇ 500 ਸੋਟ ਕਰਦਾ ਮੈਂ ਘਰੇ ਆਪਦੇ ਮਾਲ ਦੀ।
ਸਰਪੰਚ ਪਿਛਲੀ ਵਾਰ ਪਿਛਲੀ ਵਾਰ ਮੈਂ ਤੇਰੇ ਤੇਰੇ ਕਹਿਣ ਦੀ ਜਦੋਂ
ਮੈਂ 2000 ਦਾ ਛੱਡ ਦੋ
ਚਾਚੇ
ਸੱਟ ਲਗਾ
ਬੱਕਰੀਆਂ ਮਗਰ
ਇੱਕ ਗੱਲ ਸੁਣੀ ਉਹ ਜੰਮੂ ਵਾਲੇ ਹੋਰ ਸੁਣ ਲਈ।
ਤੈਨੇ 500 ਪਾਤਾ
2000 ਰੁਪਿਆ ਮੇਰੇ ਤੋਂ ਸੇਰੇ ਨੂੰ ਧਾਰਾ ਦਬਾ ਕੇ 6000 ਦੀਆਂ ਪਰਚੀਆਂ ਤੇ 8 8000 ਰੁਪਿਆ ਦੇ ਕੇ ਹੋਟਲਾਂ ਤੇ ਬਹਿ ਕੇ ਉਰੇ ਆ ਜਾਇਆ ਕਰਨ।
ਅਗੇ ਨਹੀਂ ਮੈਂ ਹੋਰ ਲਵਾਂ ਮੈਂ ਤੈਨੂੰ ਆਪ ਹੀ ਕਹਿਣਾ।
ਇੱਕ ਇੱਕ ਦੋ ਸਾਢੇ ਫੜ ਗਿਣ ਲਾ ਦੋ ਤਿੰਨ ਚਾਰ ਪੰਜ
ਆ ਜਾਣ ਦੋ ਕੋਈ ਨਾ।
ਨਾਲ ਇੱਕ ਤੇਰੇ ਡੰਡੇ
ਛੇ ਸੱਤ
ਮੈਨੂੰ ਇੱਕ ਬਾਈ ਪਾਈ ਬਣ।
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
16
ਸੋਲਾਂ ਆ ਇੱਕ ਹੋਰ ਦਿਓ, ਇੱਕ ਦੇ ਦਿਓ ਜੀ ਸਤਾਰਾਂ ਲੈ ਵੀ ਚੌਦਾਂ ਹੋ ਗਿਆ ਜੀ ਪੰਦਰਾਂ ਸੋਲਾਂ ਸਤਾਰਾਂ ਠੀਕ ਆ ਬਾਈ।
ਹਾਂ।
ਲਓ ਬਈ ਆਹ ਪੱਠ ਦਾ ਸੌਦਾ ਹੋਇਆ ਪੂਰਾ 17000 ਦਾ ਨਾਲ ਪੱਠ ਆ ਇਹਦੇ।